Dr. BR Ambedkar ਜੀ ਦੇ ਜਨਮ ਦਿਹਾੜੇ ਮੌਕੇ ਦੇ ਉੱਤੇ ਅੱਜ ਜਲੰਧਰ ਦੇ ਵਿੱਚ Dr. BR Ambedkar ਚੌਂਕ 'ਚ ਲੱਗੀ ਉਹਨਾਂ ਦੀ ਪ੍ਰਤਿਮਾ ਤੇ ਰਾਜਨੀਤਿਕ ਵਿਅਕਤੀਆਂ ਦੇ ਵੱਲੋਂ ਫੁੱਲ ਮਾਲਾਵਾਂ ਭੇਟ ਕੀਤੀਆਂ ਗਈਆਂ ਨੇ। ਨਾਲ ਹੀ ਉਹਨਾਂ ਲੋਕਾਂ ਦੇ ਵੱਲੋਂ ਸਭ ਨੂੰ ਇਸ ਮੌਕੇ ਤੇ ਵਧਾਈ ਵੀ ਦਿੱਤੀ ਗਈ ਹੈ। ਇਸ ਮੌਕੇ ਤੇ ਮਨੋਰੰਜਨ ਕਾਲੀਆ, ਭਾਜਪਾ ਨੇਤਾ ਸੁਸ਼ੀਲ ਰਿੰਕੂ, ਅਵਿਨਾਸ਼ ਚੰਦਰ, ਸਰਬਜੀਤ ਮੱਕੜ, ਇੱਥੇ ਕੀ ਜਲੰਧਰ ਦੇ ਵਿੱਚ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਵੀ Dr. BR Ambedkar ਜੀ ਦੀ ਪ੍ਰਤਿਮਾ ਨੂੰ ਫੁੱਲ ਮਾਲਾ ਅਰਪਿਤ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸੰਵਿਧਾਨ ਤੇ ਚੱਲਣ ਦੇ ਲਈ ਵੀ ਕਿਹਾ ਹੈ। ਜਿੱਥੇ ਉਹਨਾਂ ਵਧਾਈ ਦਿੱਤੀ ਹੈ, ਉੱਥੇ ਹੀ ਉਹਨਾਂ ਨੇ ਕੁਝ ਰਾਜਨੀਤਿਕ ਮਸਲਿਆਂ ਤੇ ਵੀ ਗੱਲਬਾਤ ਕੀਤੀ ਹੈ ਤੇ ਲੀਡਰ ਮੌਕੇ ਦੇ ਉੱਪਰ ਜਿਹੜੇ ਪਹੁੰਚੇ ਸਨ, ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੰਵਿਧਾਨ ਦੇ ਰਚਨਹਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅੱਜ ਅਸੀਂ ਜਨਮ ਦਿਨ ਦੀ ਵਰ੍ਹੇਗੰਢ ਮਨਾ ਰਹੇ ਹਾਂ ਔਰ ਕਿਉਂਕਿ ਉਹਨਾਂ ਨੇ ਸਾਡੇ ਸੰਵਿਧਾਨ ਦੀ ਜਿਹੜੀ ਰਚਨਾ ਕੀਤੀ ਔਰ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਦਿੱਤਾ, ਔਰ ਇਹ ਖਾਸ ਕਰਕੇ ਜਲੰਧਰ ਸ਼ਹਿਰ ਦੀ ਖੁਸ਼ਨਸੀਬੀ ਆ ਕਿ ਅਸੀਂ ਬਹੁਤ ਇਹਨੂੰ ਧੂਮ-ਧਾਮ ਨਾਲ ਮਨਾ ਰਹੇ ਹਾਂ। ਔਰ ਕਾਂਗਰਸ ਪਾਰਟੀ ਜਿਹੜੀ ਆ, ਉਹ ਹਮੇਸ਼ਾ ਉਹਨਾਂ ਵੈਲਿਊਜ਼ ਦੀ ਕਦਰ ਕਰਦੇ ਹੋਏ, ਸੰਵਿਧਾਨ ਨੂੰ ਅੱਗੇ ਵਧਾਉਂਦੇ ਹੋਏ, ਕਿਉਂਕਿ ਦੇਸ਼ ਦੀਆਂ ਕੁਝ ਇਹੋ ਜਿਹੀਆਂ ਤਾਕਤਾਂ ਜਿਹੜੀਆਂ ਸੰਵਿਧਾਨ ਵਿਰੋਧੀ ਆ, ਔਰ ਉਹ ਅਸੀਂ ਉਹਨਾਂ ਨੂੰ ਕੁਚਲਣ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਨ ਤੌਰ ਤੇ ਇਹ ਦ੍ਰਿੜਤਾ ਕਰਦੇ ਹਾਂ ਔਰ ਇਹ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਅਸੀਂ ਕਾਂਗਰਸ ਪਾਰਟੀ ਇਹਨੂੰ ਅੱਗੇ ਵਧਾਉਂਦੀ ਰਹੇ ਔਰ ਸੰਵਿਧਾਨ ਨੂੰ ਜਿਹੜਾ ਆ ਉਹ ਹਰ ਜਨ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਨਿਸ਼ਾਨਾ ਜਿਹੜਾ ਪੂਰਾ।
ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਕਾਰਵਾਈ ਹੋਈ ਹੈ, ਉਸ ਦੇ ਉੱਪਰ ਕੀ ਕਹਿਣਾ?
ਦੇਖੋ, ਇਹ ਤਾਂ ਅਖਬਾਰਾਂ ਦੇ ਵਿੱਚ ਆਈ ਹੋਈ ਸੁਰਖੀ ਆ, ਜਿਹਦੇ ਵਿੱਚ ਜਿਹੜੇ ਬੰਬਾਂ ਦੀ ਰਿਕਵਰੀ ਹੋਈ ਆ ਜਾਂ ਜੋ ਜੋ ਵੀ ਹੋਇਆ ਹੈਗਾ। ਸੋ ਮੈਨੂੰ ਲੱਗਦਾ ਕਿ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਦੇ ਕੋਲ ਜ਼ਿਆਦਾ ਸਪੈਸੀਫਿਕ ਜਿਹੜੀ ਹੋਊਗੀ, ਕਿਉਂਕਿ ਮੈਨੂੰ ਯਾਦ ਹੈ ਕਿ ਇਸ ਹੀ ਸ਼ਹਿਰ ਦੇ ਇੱਕ ਐਮਐਲਏ ਜਿਨ੍ਹਾਂ ਨੇ 25-25 ਕਰੋੜ ਰੁਪਏ ਦਾ ਇਲਜ਼ਾਮ ਲਾਇਆ ਸੀ ਲੋਟਸ ਆਪਰੇਸ਼ਨ ਦਾ, ਇਹ ਉਦਾਂ ਦੀ ਐਫਆਈਆਰ ਹੈ ਜਿੱਦਾਂ ਦੀ ਉਹ ਐਫਆਈਆਰ ਹੋਈ ਸੀ।
ਇਹ ਤਾਂ ਬਿਆਨ ਦਿੱਤਾ ਉਹਨਾਂ ਨੇ, ਚੈਨਲ ਤੇ ਬਿਆਨ ਦਿੱਤਾ ਕਿ 32 ਬੰਬ ਜਿਹੜੇ ਚੱਲਣੇ ਵਾਲੇ ਬੰਦ।
ਜਿਹੜੇ ਇਸ ਸ਼ਹਿਰ ਦਾ ਐਮਐਲਏ ਸੀ, ਉਹਨੇ ਤਾਂ ਜਾ ਕੇ ਪੁਲਿਸ ਹੈੱਡਕੁਆਟਰ ਦੇ ਵਿੱਚ ਬਿਆਨ ਰਜਿਸਟਰਡ ਕਰਾਇਆ ਸੀ। ਇਹ ਅਸਲੀ ਗੱਲ ਹੈ, ਭੰਡਾਂ ਦੀ ਸਰਕਾਰ ਹੈ ਇਹ, ਬਿਲਕੁਲ ਕੋਈ ਇਹਦੇ ਵਿੱਚ ਸੀਰੀਅਸਨੈਸ ਕਦੀ ਆਉਂਦੀ ਨਹੀਂ ਹੈ। ਲੇਕਿਨ ਬਾਜਵਾ ਸਾਹਿਬ ਕੋਲ ਸਪੈਸੀਫਿਕ ਇਨਫੋਰਮੇਸ਼ਨ ਹੋ ਸਕਦੀ ਆ, ਮੈਂ ਉਹਦੇ ਤੇ ਬਹੁਤਾ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਬਾਜਵਾ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਹਜੇ ਹੋਈ ਨਹੀਂ ਹੈ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ।
ਉਹਨਾਂ ਦਾ ਜਨਮ 14 ਅਪ੍ਰੈਲ 1891 ਵਿੱਚ ਹੋਇਆ ਔਰ 6 ਦਸੰਬਰ 1956 ਨੂੰ ਅਲਵਿਦਾ ਕਹੀ।
ਉਹਨਾਂ ਨੇ ਹਰ ਇੱਕ ਨਾਗਰਿਕ ਨੂੰ, ਭਾਰਤ ਦੇ ਨਾਗਰਿਕ ਨੂੰ ਐਸੀ ਦੇਣ ਦਿੱਤੀ ਹੈ ਕਿ ਉਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ, ਕਿ ਉਹਨਾਂ ਨੇ ਹਰ ਇੱਕ ਭਾਰਤੀ ਨੂੰ ਹੱਕ ਦਿੱਤੇ ਆ ਭਾਰਤ ਦੇ ਸੰਵਿਧਾਨ ਦੁਆਰਾ ਕਿ ਉਹਨੂੰ ਬੋਲਣ ਦੀ ਆਜ਼ਾਦੀ ਹੈ, ਰਹਿਣ ਦੀ ਆਜ਼ਾਦੀ ਹੈ, ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਆ ਜਾ ਸਕਦਾ ਹੈ, ਵਪਾਰ ਕਰਨ ਦੀ ਆਜ਼ਾਦੀ ਹੈ। ਇਹ ਸਾਰੇ ਹਕੂਕ ਭਾਰਤ ਦੇ ਸੰਵਿਧਾਨ ਦੁਆਰਾ ਦਿੱਤੇ ਗਏ ਆ ਡਾਕਟਰ ਸਾਹਿਬ। ਔਰ ਉਹਨਾਂ ਕੋਲ ਇੰਨੀਆਂ ਕੁ ਡਿਗਰੀਆਂ ਕਿ ਅੱਜ ਕੋਈ ਵੀ ਵਿਅਕਤੀ ਅੱਜ ਜਿਹੜੀਆਂ ਸਿੱਖਿਆ ਦੀ ਉਚਾਈਆਂ ਉਹਨਾਂ ਨੇ ਛੂਹੀਆਂ, ਕੋਈ ਵਿਅਕਤੀ ਵੀ ਛੂਹ ਨਹੀਂ ਸਕਿਆ। ਔਰ ਹਮੇਸ਼ਾ ਉਹਨਾਂ ਨਾਲ ਵਿਤਕਰਾ ਹੁੰਦਾ ਰਿਹਾ ਔਰ ਇਹ ਕਾਂਗਰਸ ਕਰਦੀ ਰਹੀ ਹੈ, ਜਿਹੜੇ ਝੂਠੇ ਪੈਰੋਕਾਰ ਬਣੇ ਹੋਏ ਆ, ਕਿ ਜੇ ਉਹਨਾਂ ਨੂੰ ਭਾਰਤ ਰਤਨ ਦਿੱਤਾ ਗਿਆ ਤਾਂ ਉਹ ਗੈਰ ਕਾਂਗਰਸੀ ਸਰਕਾਰ ਨੇ ਦਿੱਤਾ ਹੈ। ਔਰ ਤੁਸੀਂ ਇਹ ਦੇਖੋ ਕਿ ਚੌਧਰੀ ਸੂਰਜਭਾਨ 1967 ਦੇ ਵਿੱਚ ਪਹਿਲੀ ਵਾਰੀ ਐਮਪੀ ਬਣੇ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਸੈਂਟਰਲ ਹਾਲ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਨਹੀਂ ਲੱਗੀ ਹੋਈ, ਬਾਕੀ ਸਾਰੇ ਨੇਤਾਵਾਂ ਦੀ ਲੱਗੀ ਹੋਈ ਹੈ। ਤਾਂ ਉਹਨਾਂ ਨੇ ਸਵਾਲ ਪੁੱਛਿਆ ਕਿ ਵੀ ਇੱਥੇ ਉਹਨਾਂ ਦੀ ਪ੍ਰਤਿਮਾ ਕਿਉਂ ਨਹੀਂ ਲੱਗੀ ਗਈ, ਫੋਟੋ ਕਿਉਂ ਨਹੀਂ ਲੱਗੀ ਹੋਈ? ਤਾਂ ਉਸ ਵਕਤ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਉਹਨਾਂ ਤੋਂ ਸਰਕਾਰ ਤੋਂ ਜਵਾਬ ਆਇਆ ਕਿ ਇੱਥੇ ਜਗ੍ਹਾ ਨਹੀਂ ਸੀਗੀ। ਦਰਅਸਲ 'ਚ ਸੈਂਟਰਲ ਹਾਲ 'ਚ ਜਗ੍ਹਾ ਨਹੀਂ ਸੀ, ਉਹਨਾਂ ਦੇ ਦਿਲ 'ਚ ਜਗ੍ਹਾ ਨਹੀਂ ਸੀ। ਲੇਕਿਨ ਜਦੋਂ ਜਨਤਾ ਸਰਕਾਰ ਬਣੀ, ਸਮੇਂ ਨੇ ਕਰਵਟ ਲਿਆ, ਤਾਂ ਫਿਰ ਚੌਧਰੀ ਸੂਰਜਭਾਨ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਉੱਥੇ ਸੈਂਟਰਲ ਹਾਲ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ। ਔਰ ਤੁਸੀਂ ਇਹ ਦੇਖੋ ਕਿ ਵੀ ਉਹਨਾਂ ਨੂੰ ਪੜ੍ਹਨ ਦਾ ਸ਼ੌਕ ਸੀ, ਲਗਭਗ ਉਹਨਾਂ 'ਚ 20,000 ਕਿਤਾਬਾਂ ਦੀ ਉਹਨਾਂ ਦੀ ਆਪਣੀ ਲਾਇਬ੍ਰੇਰੀ ਸੀਗੀ ਔਰ ਕਿਸੇ ਨੂੰ ਕਿਤਾਬ ਦਿੰਦੇ ਨਹੀਂ ਸੀ। ਔਰ ਉਹਨਾਂ ਦਾ ਹੁੰਦਾ ਸੀਗਾ ਕਿ ਜੇ ਕਿਸੇ ਨੇ ਪੜ੍ਹਨੀ ਹੈ ਤਾਂ ਇੱਥੇ ਪੜ੍ਹ ਲਓ ਆ ਕੇ, ਮੈਂ ਦੇਣੀ ਨਹੀਂ। ਤੇ ਜਿਹੜੀ ਨਵੀਂ ਕਿਤਾਬ ਲੈਂਦੇ ਸੀਗੇ ਤੇ ਰਾਤੀ ਸਵੇਰ ਤੱਕ ਉਹਨਾਂ ਨੇ ਖਤਮ ਕਰ ਦਿੰਦੇ ਸੀ। ਤਾਂ ਤੁਸੀਂ ਇਹ ਦੇਖੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿ ਵੀ ਉਹਨਾਂ ਦੇ ਜਿੱਥੇ ਉਹ ਪੜ੍ਹੇ, ਜਿੱਥੇ ਉਹ ਰਹੇ, ਜਿੱਥੇ ਇੰਗਲੈਂਡ ਵਿੱਚ ਪੜ੍ਹੇ, ਜਿੱਥੇ ਜਨਮੇ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉਹ ਸਾਰੀਆਂ ਜਿਹੜਾ ਹੈਗਾ ਪੰਜ ਤੀਰਥ ਦੇ ਤੌਰ ਦੇ ਉੱਤੇ ਯਾਦਗਾਰਾਂ ਬਣਾਈਆਂ ਹੈਗੀਆਂ। ਤੇ ਸੋ ਅੱਜ ਦੇ ਦਿਨ ਨਮਨ ਕਰਦਾ ਹਾਂ ਕਿ ਆਓ ਜਿਹੜੀ ਸੋਚ ਉਹਨਾਂ ਨੇ ਦਿੱਤੀ ਹੈ ਸਮਾਜ ਨੂੰ, ਉਸ ਤੇ ਪਹਿਰਾ ਦਈਏ, ਉਹਨਾਂ ਦੇ ਗੁਣ ਜਿਹੜੇ ਹੈਗੇ ਆ ਆਪਣੇ ਜੀਵਨ ਦੇ ਵਿੱਚ ਉਤਾਰੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਨਮਨ ਕਰਦਾ ਹਾਂ। ਔਰ ਅਵਿਨਾਸ਼ ਜੀ ਆਏ ਇਹਨਾਂ ਦੇ ਘਰ ਜਿਹੜੇ ਆ ਜਲੰਧਰ ਦੇ ਵਿੱਚ, ਠੀਕ ਹੈ ਨਾ, ਇਹਨਾਂ ਦੇ ਘਰ ਡਾਕਟਰ ਸਾਹਿਬ ਹੋ ਕੇ ਗਏ ਆ। ਕਿਉਂ ਕਿਉਂ ਜੀ?
1951।
ਹਾਂ, ਤੇ ਇਸ ਗੱਲ ਦਾ ਵੀ ਮਾਣ ਹੈ ਕਿ ਵੀ ਜਲੰਧਰ ਦੇ ਵਿੱਚ ਵੀ ਆਏ ਸੀ।
ਅੱਛਾ ਕਾਲੀਆ ਸਾਹਿਬ, ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਵਿਵਾਦਿਤ ਬਿਆਨ ਆਇਆ ਹੈਗਾ ਵੀ 50 ਬੰਬ ਆਏ ਆ, 32 ਬੰਬ ਹੋਰ ਹੈਗੇ ਨੇ, ਉਹਨਾਂ ਦੇ FIR ਵੀ ਦਰਜ ਹੋ ਗਈ ਹੈ।
ਗੱਲ ਇਹ ਹੈਗਾ ਕਿ ਤੁਸੀਂ ਜਿਸ ਦਿਨ ਮੇਰੇ ਘਰ ਬੰਬ ਫੁੱਟਿਆ, ਠੀਕ ਹੈ ਨਾ, ਤੇ ਤੁਸੀਂ ਇਹ ਦੇਖੋ ਕਿ ਵੀ ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਮਹਿੰਦਰ ਭਗਤ ਇੱਥੇ ਆਏ ਤੇ ਉਹਨਾਂ ਨੇ ਸਿੱਧਾ ਨਾਂ ਲਾਰੈਂਸ ਬਿਸ਼ਨੋਈ ਦਾ ਲੈ ਲਿਆ। ਇਹ ਵੀ ਉਹਨਾਂ ਨੂੰ ਵੀ ਪੁੱਛੋ ਕਿ ਕਿੱਥੋਂ ਇਨਫੋਰਮੇਸ਼ਨ ਲਈ, ਤੇ ਭੱਟੀ ਦਾ ਵੀ ਲਿੱਤਾ, ਨਾਲੇ ਜੀ ਕਹਿੰਦੇ ਸੀਗੇ, ਮਤਲਬ ਇੱਜ਼ਤ ਪੂਰੀ ਵੀ ਦਿੱਤੀ ਉਹਨਾਂ ਨੇ। ਤੇ ਇਹ ਵੀ ਗੱਲ ਹੈਗੀ ਹੈ ਕਿ ਉਹਨਾਂ ਤੋਂ ਵੀ ਪੁੱਛੋ, ਜੇ ਉਧਰ ਵੀ FIR ਹੋਈ ਹੈ ਤੇ ਇੱਧਰ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਵੀ ਇਹ ਵੀ ਇਹਨਾਂ ਨੇ ਕਿੱਥੋਂ ਨਾਂ ਲੈ ਲਿਆ ਜੀ।
134ਵਾਂ ਵਾਰਸ਼ਿਕ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਅਸੀਂ ਸਾਰੇ ਮਨਾ ਰਹੇ ਹਾਂ ਔਰ ਮੈਂ ਸਮਝਦਾ ਕਿ ਉਹਨਾਂ ਨਾਲ ਬਹੁਤ ਵਿਤਕਰਾ ਹੁੰਦਾ ਰਿਹਾ ਔਰ ਉਸ ਸਮੇਂ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਦੱਬੇ ਕੁਚਲੇ ਸਮਾਜ ਦੇ ਲਈ, ਗਰੀਬਾਂ ਦੇ ਲਈ ਜਿਹੜੇ ਉਹਨਾਂ ਨੇ ਹੱਕ ਹਕੂਕ ਲਿਖੇ ਆ ਉਸ ਸਮੇਂ ਦੇ ਵਿੱਚ, ਮੈਂ ਸਮਝਦਾ ਕਿ ਇਦਾਂ ਦੀ ਜਿਹੜੀ ਮਿਸਾਲ ਹੈ ਇਸ ਦੁਨੀਆ ਦੇ ਉੱਤੇ ਕੋਈ ਨਹੀਂ ਮਿਲਦੀ। ਔਰ ਘੱਟ ਸਾਧਨਾਂ ਦੇ ਵਿੱਚ ਉਹਨਾਂ ਨੇ ਇੰਨੀਆਂ ਡਿਗਰੀਆਂ ਹਾਸਲ ਕੀਤੀਆਂ, ਮੇਰਾ ਖਿਆਲ ਹੈ ਕਿ ਸ਼ਾਇਦ ਹਜੇ ਤੱਕ ਵੀ ਕਿਸੇ ਇਨਸਾਨ ਕੋਲ ਇਸ ਦੁਨੀਆ ਤੇ ਇੰਨੀਆਂ ਡਿਗਰੀਆਂ ਨਾ ਹੋਣ। ਸੋ ਅੱਜ ਦੇ ਇਸ ਮੁਬਾਰਕ ਦਿਨ ਦੇ ਉੱਤੇ ਮੈਂ ਸਮੁੱਚੇ ਸਮਾਜ ਨੂੰ, ਖਾਸ ਕਰਕੇ ਉਹ ਦੱਬੇ ਕੁਚਲੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਅਗਰ ਅਸੀਂ ਇਸ ਗੈਰਤ ਦੀ ਜ਼ਿੰਦਗੀ ਤੋਂ ਉੱਭਰਨਾ ਚਾਹੁੰਦੇ ਹਾਂ ਤਾਂ ਸਿੱਖਿਆ ਜਿਹੜੀ ਉਹ ਬਹੁਤ ਜ਼ਰੂਰੀ ਆ। ਹਰ ਇੱਕ ਪਰਿਵਾਰ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਵੇ ਤਾਂ ਕਿ ਬਾਬਾ ਸਾਹਿਬ ਦਾ ਜਿਹੜਾ ਸੁਪਨਾ ਇਸ ਦੇਸ਼ ਪ੍ਰਤੀ, ਉਹ ਉਹਨਾਂ ਦਾ ਸੁਪਨਾ ਜਿਹੜਾ ਸਾਕਾਰ ਹੋ ਸਕੇ। ਸੋ ਮੈਂ ਅੱਜ ਦੇ ਇਸ ਮਹਾਨ ਦਿਹਾੜੇ ਦੇ ਉੱਤੇ ਸਮੁੱਚੀ ਸੰਗਤ ਨੂੰ, ਪੰਜਾਬ ਨੂੰ, ਜਲੰਧਰ ਨੂੰ, ਪੂਰੇ ਭਾਰਤ ਨੂੰ ਜਿਹੜਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਸਾਰੀ ਕੌਮ ਨੂੰ, ਕਿਉਂਕਿ ਅੱਜ ਮਹਾਨ ਰਹਿਬਰ ਦਾ ਜਨਮ ਦਿਨ ਹੈ ਤੇ ਬਾਬਾ ਸਾਹਿਬ ਦੀਆਂ ਨਿੱਘੀਆਂ ਯਾਦਾਂ ਸਾਡੇ ਨਾਲ, ਸਾਡੇ ਦਾਦੇ ਪੜਦਾਦਿਆਂ ਨਾਲ ਜੁੜੀਆਂ, ਕਿਉਂਕਿ 1951 ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਸਾਡੇ ਘਰ ਆਏ ਸੀਗੇ ਔਰ 2 ਦਿਨ ਰਹੇ ਸੀ। ਦਾਦਾ ਜੀ ਸਾਡੇ ਸੇਠ ਕ੍ਰਿਸ਼ਨ ਦਾਸ ਜੀ, ਉਹਨਾਂ ਨਾਲ ਬੜਾ ਪਿਆਰ ਸੀ। 20 ਸਾਲ ਇਕੱਠੇ ਉਹਨਾਂ ਨੇ ਕੰਮ ਕੀਤਾ ਸਮਾਜ ਵਾਸਤੇ। ਸਾਨੂੰ ਇਸ ਗੱਲ ਦਾ ਬਹੁਤ ਮਾਣ ਆ ਕਿ ਸਾਡੇ ਦਾਦਾ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾਲ ਕੰਮ ਕੀਤਾ। ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਆਪਣੇ ਸਾਰੇ ਕੌਮ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਲੱਖ ਲੱਖ ਵਧਾਈ। ਅੰਬੇਦਕਰ ਜੀ ਨੇ ਜਿਹੜੀ ਲੋਕਾਂ ਦੇ ਨਾਲ ਅਨਿਆਏ ਹੋ ਰਿਹਾ ਸੀ, ਉਹਨੂੰ ਰੋਕਿਆ। ਉਹਨਾਂ ਕਿਤਾਬਾਂ ਦੀ ਗਿਣਤੀ ਬਣਾਈ ਜਿਨ੍ਹਾਂ ਕਿਤਾਬਾਂ ਦੇ ਨਾਲ ਲੋਕ ਇਤਿਹਾਸ ਨੂੰ ਪੜ੍ਹ ਸਕਣ। ਐਸਾ ਇਤਿਹਾਸ ਬਣਾਇਆ, ਐਸਾ ਕਾਨੂੰਨ ਬਣਾਇਆ ਜਿਹਨੂੰ ਅੱਜ ਤੱਕ ਕੋਈ ਬਦਲ ਨਹੀਂ ਸਕਿਆ। ਅੱਜ ਜਲੰਧਰ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਅੱਜ ਜਲੰਧਰ ਸ਼ਹਿਰ ਦੇ ਇਸ ਚੌਂਕ ਦੇ ਵਿੱਚ ਬਾਬਾ ਸਾਹਿਬ ਨੂੰ ਸਾਰਿਆਂ ਨੇ ਮੱਥਾ ਟੇਕਿਆ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਤੁਸੀਂ ਆ ਕੇ ਉਹਨਾਂ ਨੂੰ ਨਮਨ ਕਰਦੇ ਹੋ, ਜੈ ਭੀਮ ਜੈ ਭਾਰਤ ਦੇ ਜੈਕਾਰੇ ਲਾਉਂਦੇ ਹੋ। ਉਹਦੇ ਨਾਲ ਮਾਨ ਉੱਚਾ ਹੁੰਦਾ ਹੈ, ਦੁਨੀਆਦਾਰੀ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਸੱਚਾ ਸਾਹਮਣੇ ਆਉਂਦਾ ਹੈ। ਜੋ ਚਾਹੁੰਦੇ ਸੀ ਅੱਜ ਉਹ ਪੂਰਾ ਹੋ ਰਿਹਾ ਹੈ। ਜਿੱਥੇ ਕਿਤੇ ਖਲਾ ਲੋਕਾਂ ਨੇ ਪੈਦਾ ਕੀਤੀਆਂ ਸੀ ਵੱਡੇ ਜਾਤਾਂ ਵਾਲਿਆਂ ਨੇ, ਉਹ ਸਾਰੇ ਵਾਪਸ ਆ ਗਏ ਨੇ, ਉਹ ਸਾਰੇ ਉਹਨਾਂ ਦੇ ਨਾਲ ਕਤਾਰ ਦੇ ਵਿੱਚ ਲੱਗ ਗਏ ਨੇ। ਮੈਂ ਅੱਜ ਦੇ ਦਿਨ ਤੇ ਬਾਬਾ ਸਾਹਿਬ ਜੀ ਦੇ ਇਸ ਜਨਮ ਦਿਨ ਤੇ ਲੱਖ ਲੱਖ ਵਧਾਈ ਦੇਣਾ। ਉਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਭਾਰਤ ਵਰਸ਼ ਨੂੰ ਮਹਾਨ ਬਣਾਈਏ, ਦੇਸ਼ ਨੂੰ ਮਹਾਨ ਬਣਾਈਏ, ਪੰਜਾਬ ਨੂੰ ਮਹਾਨ ਬਣਾਈਏ। ਉਹਨਾਂ ਨੂੰ ਹਮੇਸ਼ਾ ਨਮਸਕਾਰ ਕਰੀਏ, ਨਿਰੇ ਬੁੱਤ ਨਾ ਲਾਈਏ, ਉਹਨਾਂ ਦੀ ਪੂਜਾ ਕਰੀਏ ਤੇ ਉਹਨਾਂ ਦੇ ਕਰਨਿਆਂ ਤੇ ਚੱਲੀਏ।
Bureau report, on point.